ਜਿਵੇਂ ਸੰਗਤ ਨੇ ਦਸਵੰਧ ਦਿੱਤਾ ਹੈ, ਇਹਨੂੰ ਨਹੀਂ ਦਿੱਤਾ, ਇਹਦੀ ਸੇਵਾ ਨੂੰ ਦਿੱਤਾ। ਤੇ ਮਹਾਰਾਜ ਨੇ ਕਿਹਾ, ਤਨ ਮਨ ਧਨ ਕਰਕੇ ਸੇਵਾ ਕਰਨੀ ਚਾਹੀਦੀ। ਇਹ ਗੱਲ ਛੋਟੀ, ਇਹਦੇ ਚੋਂ ਸਮਝਣ ਦੀ ਲੋੜ ਆ। ਰਾਜੇ ਦੇ ਕਾਲ ਦੇ ਵਿੱਚ ਕਾਲ ਪੈ ਗਿਆ ਬਹੁਤ ਵੱਡੇ ਪੱਧਰ ਤੇ, ਤੇ ਰਾਜੇ ਨੇ ਖਜ਼ਾਨੇ ਸਾਰੇ ਖੋਲ੍ਹ ਦਿੱਤੇ। ਤੇ ਜਦੋਂ ਖਜ਼ਾਨੇ ਖੋਲ੍ਹੇ ਤੇ ਖਜ਼ਾਨੇ ਖੋਲ੍ਹਣ ਦੇ ਦੌਰਾਨ ਰਾਜੇ ਨੇ ਭੇਸ ਬਦਲ ਕੇ ਉਸ ਜਗ੍ਹਾ ਤੇ ਜਾ ਕੇ ਖੜ੍ਹ ਗਿਆ ਜਿੱਥੇ ਵੰਡ ਹੋਣੀ ਸੀ। ਤੇ ਭਾ ਬਿੱਲੇ, ਇਹ ਤੈਨੂੰ ਮੈਂ ਗੱਲ ਤਾਂ ਦੱਸਣ ਲੱਗਾ ਵੀ ਰਾਜ ਜਦੋਂ ਪਾਤਸ਼ਾਹ ਵਡਿਆਈਆਂ ਬਖਸ਼ਦਾ, ਉਹਦੇ ਲਈ ਦਿਲ ਵੱਡੇ ਚਾਹੀਦੇ ਹੁੰਦੇ ਨੇ। ਤੇ ਉੱਥੇ ਜਦੋਂ ਰਾਜ ਘਰਾਣੇ ਦੇ ਵਿੱਚ ਜਦੋਂ ਖਜ਼ਾਨੇ ਖੁੱਲ੍ਹੇ ਤੇ ਜਿੰਨੇ ਜਾਣ, ਉਹ ਜਿੱਦਾਂ ਜਦੋਂ ਮਿਲਦੀ ਹੈ ਚੀਜ਼, ਜੇ ਇਹ ਗਏ ਤਾਂ ਮੈਨੂੰ ਪਿੱਛੇ ਕਰੀ ਜਾਣ ਤੇ ਉਹਨੂੰ ਅੱਗੇ ਕਰੀ ਜਾਣ। ਉਹਨੇ ਆਪਣੀ ਜਿਹੜਾ ਇੱਕ ਖੜ੍ਹਾ ਸੀ, ਉਹਨੇ ਆਪਣੀ ਵਾਰੀ ਦਈ ਗਿਆ, ਆਪਣੀ ਵਾਰੀ ਛੱਡ ਛੱਡ ਦੂਸਰੇ ਨੂੰ ਦਈ ਗਿਆ। ਤੇ ਰਾਜਾ ਉਹਦੇ ਪਿੱਛੇ ਖਲੋਤਾ ਸੀ ਤੇ ਰਾਜਾ ਉਹਨੂੰ ਕਹਿੰਦਾ ਵੀ ਤੂੰ ਕਿਉਂ ਨਹੀਂ ਲੈ ਰਿਹਾ? ਕਹਿੰਦਾ, ਮੈਂ ਇਹ ਸੋਚਦਾ ਵੀ ਜਿਹੜੀ ਪ੍ਰਜਾ ਦਾ ਰਾਜਾ ਏਡਾ ਦਿਆਲੂ ਤੇ ਦਇਆਵਾਨ ਹੋਇਆ, ਉਹ ਇੰਨਾ ਖਜ਼ਾਨੇ ਉਹਨੇ ਸੋਨੇ ਜਿੰਨੇ ਮਹਿੰਗੇ ਜਿਹੜੇ ਹੀਰੇ ਜਵਾਹਰਾਤ ਉਹਨੇ ਆਪਣੀ ਪ੍ਰਜਾ ਲਈ ਖੋਲ੍ਹ ਦਿੱਤੇ। ਤੇ ਮੈਂ ਇਹ ਸਮਝਦਾ ਮੇਰਾ ਜਿਹੜਾ ਫਰਜ਼ ਸੀ ਵੀ ਮੈਂ ਇਹ ਸਮਝਦਾ ਜਿਹੜਾ ਮੈਨੂੰ ਆਣ ਕੇ ਕਹਿੰਦਾ ਵੀ ਮੈਨੂੰ ਪਹਿਲੋਂ ਮਿਲ ਜੇ, ਮੈਂ ਪਿੱਛੇ ਖਲੋਤਾ, ਮੈਂ ਸਮਝਦਾ ਵੀ ਜੇ ਰਾਜਾ ਏਡੀ ਵੱਡੀ ਸੇਵਾ ਕਰਦਾ, ਮੈਂ ਇਹੀ ਸੇਵਾ ਸਮਝਦਾ ਵੀ ਕਿਸੇ ਨੂੰ ਅੱਗੇ ਜਗ੍ਹਾ ਦਿੱਤੀ ਜਾਵੇ। ਤੇ ਰਾਜੇ ਨੇ ਖੁਸ਼ ਹੋ ਕੇ ਸਿਰ ਤੇ ਮੜਾਸਾ ਕੀਤਾ ਸੀ, ਆਪਣਾ ਮੜਾਸਾ ਉਹਦੇ ਸਿਰ ਤੇ ਰੱਖ ਕੇ ਕਿਹਾ, ਅੱਧੇ ਰਾਜ ਦਾ ਮਾਲਕ ਉਹਨੂੰ ਬਣਾ ਤਾ। ਇਹ ਭਾ ਬਿੱਲਿਆ, ਜਿਹੜੀ ਗੁਰੂ ਦੀ ਕਲਾ ਹੈ ਨਾ, ਇਹ ਸਮਝ ਲੇਟ ਆਉਂਦੀ ਆ। ਤੂੰ ਇੱਥੋਂ ਜਾਣ ਲੱਗਾ, ਇਹ ਜਿਹੜੀ ਮਾਝੇ ਦੀ ਧਰਤੀ ਹੈ, ਦੇ ਕੇ ਹੀ ਜਾਂਦੀ, ਲੈ ਕੇ ਨਹੀਂ ਜਾਂਦੀ। ਇਹ ਸਿਰ ਦੇਣਾ ਵੀ ਜਾਣਦੀ ਤੇ ਲੈਣਾ ਵੀ ਜਾਣਦੀ। ਤੇ ਤੂੰ ਜਿੰਨੀ ਸੇਵਾ ਪਾਤਸ਼ਾਹ ਦੇ ਘਰ ਕੀਤੀ, ਤੇਰੀ ਇਹ ਥਾਂ ਹੀ ਪੈਣੀ ਆ। ਆਪਣੇ ਮਨ ਨੂੰ ਵੱਡਾ ਕਰਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।